ਕਿਵੇਂ ਬਾਬਾ, ਕੱਲ੍ਹ ਤੂੰ ਪੰਡਤ ਨਾਲ ਲੜੀ ਜਾਂਦਾ ਸੀ, ਕੀ ਗੱਲ ਹੋ ਗਈ ਸੀਗੀ?
ਉਹ ਯਾਰ ਕੀ ਗੱਲ ਹੋਣੀ ਹੈ ਜਵਾਨਾ, ਉਹ ਗੱਲ ਹੋਈ ਐ।
ਹੂੰ।
ਉਹ ਵਾਹਵਾ ਚਿਰ ਪਹਿਲਾਂ ਆਪਣੇ ਇੱਥੇ ਕਥਾ ਹੋਈ ਸੀ ਪਿੰਡ।
ਅੱਛਾ।
ਉੱਥੇ ਉਹ ਕਥਾ 'ਚ ਮਹਾਰਾਜ ਜੀ ਆਂਹਦੇ ਵੀ ਦੁਸਹਿਰੇ ਵਾਲੇ ਦਿਨ ਗਰੁੜ ਪੱਕ ਦਿਖ ਜੇ ਤਾਂ ਵੀ ਬਹੁਤ ਹੀ ਚੰਗਾ ਹੁੰਦਾ ਹੈ।
ਹੂੰ।
ਬੰ ਹਾਂ, ਬੰਦੇ ਦੇ ਅਖੇ ਵੀ ਭਾਗ ਖੁੱਲ੍ਹ ਜਾਂਦੇ ਆ।
ਹਾਂ, ਸੁਣਿਆ ਤਾਂ ਮੈਂ ਵੀ ਆਈ ਹੈ। ਹੂੰ ਹੂੰ।
ਅਤੇ ਚਲੋ ਵੀ ਉਹ ਕਈ ਦਿਨਾਂ ਬਾਅਦ ਸੀਗਾ ਦੁਸਹਿਰਾ।
ਅੱਛਾ।
ਅਤੇ ਮੈਂ ਤੜਕੇ ਉੱਠਿਆ ਜਦੋਂ ਤਾਂ ਮੇਰੇ ਉਹ ਗੱਲ ਯਾਦ ਆ ਗਈ।
ਹੂੰ।
ਮੈਂ ਕਿਹਾ ਵੀ ਉੱਦਾਂ ਕਥਾ 'ਚ ਦੱਸਿਆ ਸੀ
ਹੂੰ।
ਗਰੁੜ ਪੱਕ ਵੀ ਦਿਖ ਜੇ ਤਾਂ ਬਹੁਤ ਚੰਗਾ ਹੁੰਦਾ।
ਹਾਂ।
ਚਲੋ ਫਿਰ ਮੈਂ ਉਦੋਂ ਹੀ ਚੱਲ ਪਿਆ ਖੇਤ ਕੰਨੀ ਨੂੰ।
ਅੱਛਾ।
ਖੇਤ ਚਲੋ ਬਈ ਮੈਂ ਪਹਿਲਾਂ ਜਾਂਦਾ ਰਾਹ 'ਚ ਵੇਂਹਦਾ ਗਿਆ ਇੱਧਰ ਉੱਧਰ, ਮੈਂ ਕਿਹਾ ਵੀ ਦਿਖ ਜੇ।
ਹੂੰ।
ਰਾਹ 'ਚ ਨਾ ਦਿਖਿਆ ਕੋਈ। ਦੋ ਤਿੰਨ ਘੰਟੇ ਉੱਥੇ ਫਿਰਦਾ ਫੁਰਦਾ ਰਿਹਾ ਮੈਂ।
ਹੂੰ।
ਉਹ ਜਦੋਂ ਮੈਂ ਆਪਣੇ ਨਹਿਰ ਵਾਲੇ ਪਾਸਿਓਂ ਪਰੇ ਖਾਲ ਜੇ ਕੰਨੀ ਦੀ ਹੋ ਕੇ ਅਤੇ ਘਰੇ ਆਉਣ ਲੱਗਿਆ,
ਅੱਛਾ।
ਆਉਂਦੇ ਨੂੰ ਉੱਥੇ ਕਿਤੇ ਮੋੜ ਜਿਹੇ 'ਚ ਖਾਲ 'ਚ ਪਿਆ ਸੀਗਾ,
ਅੱਛਾ।
ਸੀ ਤਾਂ ਮਰਿਆ।
ਠੀਕ ਹੈ।
ਅਤੇ ਮੈਂ ਕਿਹਾ ਵੀ ਗੱਲ ਤਾਂ ਬਣ ਗਈ, ਗਰੁੜ ਪੱਕ ਤਾਂ ਵੇਖ ਲਿਆ।
ਹੂੰ ਹੂੰ। ਹੂੰ।
ਮੈਂ ਕਿਹਾ ਵੀ ਚਲੋ ਆਪਣੇ ਤਾਂ ਹੁਣ ਭਾਗ ਖੁੱਲ੍ਹੇ ਹੀ ਹੈ ਅਤੇ ਹੁਣ ਅਗਾਂਹ ਹੋਰ ਵੀ ਕਿਸੇ ਨੂੰ ਵਿਖਾ ਦਿਆਂਗੇ।
ਸਹੀ ਹੈ।
ਮੈਂ ਚੱਕਿਆ ਅਤੇ ਮੇਰੇ ਕੋਲ ਪੌਣਾ ਜਿਹਾ ਸੀ, ਉਹ 'ਚ ਵਲੇਟ ਕੇ ਅਤੇ ਮੈਂ ਗਿੱਝੇ 'ਚ ਪਾ ਲਿਆ।
ਹੂੰ। ਅੱਛਾ।
ਚਲੋ ਵੀ ਉੱਥੋਂ ਮੈਂ ਆ ਗਿਆ ਘਰੇ।
ਹੂੰ।
ਨੇੜੇ ਤੇੜੇ ਜਿਵੇਂ ਕੋਈ ਟੱਕਰਿਆ ਤਾਂ ਮੈਂ ਕਿਹਾ ਚਲੋ ਵੀ ਭਲਾ ਹੀ ਸਹੀ ਹਰੇਕ ਦਾ, ਮੈਂ ਵਿਖਾ ਦਿਆ ਕਰਾਂ।
ਹੂੰ। ਅੱਛਾ।
ਚਲੋ ਉਹ ਤੋਂ ਬਾਅਦ ਮੇਰਾ ਵਿਚਾਰ ਜਿਹਾ ਹੋ ਗਿਆ, ਮੈਂ ਕਿਹਾ ਚਲੋ ਵੀ ਪੰਡਤ ਜੀ ਕੋਲ ਜਾ ਕੇ ਆਈਏ।
ਸਹੀ ਹੈ, ਹਾਂ, ਉਹਨੂੰ ਵੀ ਦਿਖਾ ਦਈਏ।
ਹਾਂ, ਮੈਂ ਕਿਹਾ ਵੀ ਨਾਲੇ ਵਿਖਾ ਆਈਏ, ਨਾਲੇ ਪੁੱਛ ਆਈਏ ਪੰਡਤ ਜੀ ਨੂੰ ਵੀ ਮਿਲ ਗਿਆ ਮੈਨੂੰ ਤਾਂ।
ਹੂੰ।
ਅਤੇ ਮੈਂ ਕਿਹਾ ਪੰਡਤ ਜੀ ਬਹੁਤ ਖੁਸ਼ ਹੋਣਗੇ, ਉਹ ਵੀ ਦਰਸ਼ਨ ਕਰ ਲੈਣਗੇ।
ਸਹੀ ਹੈ। ਹੂੰ।
ਚਲੋ ਮੈਂ ਜਾ ਵੜਿਆ ਵੀ ਪੰਡਤ ਜੀ ਕੋਲੇ।
ਹੂੰ।
ਚਲੋ ਅਗਾਂਹ ਵੀ ਇਕੱਠ ਜਿਹਾ ਵਾਹਵਾ ਸੀ ਉਹਦੇ ਕੋਲੇ।
ਹੂੰ।
ਅਤੇ ਅੱਧੇ ਘੰਟੇ ਬਾਅਦ ਮੇਰੀ ਵਾਰੀ ਜਿਹੀ ਆ ਗਈ।
ਹੂੰ।
ਉਹਨੇ ਆਵਾਜ਼ ਮਾਰ ਲਈ ਅਤੇ ਮੈਂ ਜਾ ਵੜਿਆ।
ਹੂੰ।
ਜਾ ਕੇ ਜਦੋਂ ਪੁੱਛਿਆ, ਉਹ ਆਂਹਦਾ ਵੀ ਗਰੁੜ ਪੱਕ ਤਾਂ ਬਹੁਤ ਸੋਹਣੀ ਗੱਲ ਹੈ ਵੀ ਦੁਸਹਿਰੇ ਵਾਲੇ ਦਿਨ।
ਹੂੰ।
ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿ ਜੇ ਮਰਿਆ ਗਰੁੜ ਪੱਕ ਵੇਖ ਲਏ,
ਹੂੰ।
ਉਹਦਾ ਉਹਦਾ ਤਾਂ ਬੇੜਾ ਹੀ ਗਰਕ ਹੋ ਜਾਂਦਾ ਹੈ।
ਅੱਛਾ।
ਮੈਂ ਕਿਹਾ ਫਿਰ ਆਪਣਾ ਇਕੱਲਿਆਂ ਦਾ ਤਾਂ ਨਾ ਹੋਊਗਾ, ਮੈਂ ਕੱਢਿਆ ਪੌਣੇ 'ਚ ਅਤੇ ਸਾਰਿਆਂ ਨੂੰ ਵਿਖਾ ਤਾ।
ਠੀਕ ਹੈ।
ਉਸ ਗੱਲ ਪਿੱਛੇ ਮੇਰੇ ਨਾਲ ਫਿਰ ਉਹ ਵਾਹਵਾ ਜਿੱਦਿਆ।
ਠੀਕ ਹੈ, ਮੈਂ ਤਾਂ ਆਖਿਆ ਪਤਾ ਨਹੀਂ ਕੀ ਗੱਲ ਹੋਈ ਸੀ, ਆਹ ਗੱਲ ਸੀਗੀ।
ਹਾਂ।